ਅੱਜ ਸਾਢੇ ਛੇ ਸੌ ਕਰੋੜ ਦੀ ਲੁੱਟ ਦਾ ਲੁਧਿਆਣਾ ਦੇ ਲੋਕਾਂ ਨੇ ਆਵਾਜ਼ ਚੱਕੀ ਹੈ। ਪੰਜਾਬ ਪ੍ਰਦੂਸ਼ਣ ਕੰਟਰੋਲ ਬੋਰਡ ਦੇ ਚੇਅਰਮੈਨ ਦਾ ਪਟਿਆਲੇ ਦਫ਼ਤਰ ਸਾਨੂੰ ਉੱਥੇ ਤਾਲਾ ਮਾਰ ਕੇ ਬੰਦ ਕਰਕੇ, ਉੱਥੇ ਘਿਰਾਵ ਕਰਕੇ ਉੱਥੇ ਪਰਮਾਨੈਂਟ ਧਰਨੇ ਤੇ ਬਹਿਣਾ ਪਵੇ। ਪੰਦਰਾਂ ਤਰੀਕ ਨੂੰ ਅਸੀਂ ਸਾਰਾ ਸ਼ਹਿਰ ਇਕੱਠੇ ਹੋ ਕੇ ਡੀਸੀ ਸਾਹਿਬ ਦੇ ਕੋਲ ਜਾ ਕੇ ਆਹ ਚੀਜ਼ ਦਾ ਪੁੱਛਣਗੇ। ਪੰਦਰਾਂ ਤਰੀਕ ਤੋਂ ਪਹਿਲੇ ਪਹਿਲੇ ਸਾਨੂੰ ਇਹਦਾ ਕੋਈ ਸਾਨੂੰ ਤਸੱਲੀ ਬਖਸ਼ ਸਾਨੂੰ ਜਵਾਬ ਨਾ ਦਿੱਤਾ ਗਿਆ।
ਲੁਧਿਆਣਾ ਦੇ ਵਿੱਚ ਕਈ ਡਾਈਂਗਾਂ ਬੰਦ ਕਰ ਦਿੱਤੀਆਂ ਨੇ। ਤੀਹ ਜੂਨ ਨੂੰ ਉਹਨਾਂ ਨੂੰ ਚਲਾਉਣ ਦੀ ਇਜਾਜ਼ਤ ਖਤਮ ਹੋ ਚੁੱਕੀ ਹੈ, ਜਿਸ ਨੂੰ ਲੈ ਕੇ ਹੁਣ ਕਾਰੋਬਾਰੀਆਂ ਨੇ ਪ੍ਰਸ਼ਾਸਨ ਅਤੇ ਸਰਕਾਰ ਖਿਲਾਫ ਮੋਰਚਾ ਖੋਲ੍ਹ ਦਿੱਤਾ ਹੈ। ਲੁਧਿਆਣਾ ਦੇ ਕਾਰੋਬਾਰੀਆਂ ਦੇ ਨਾਲ ਸ਼ੇਰੇ ਪੰਜਾਬ ਅਕਾਲੀ ਦਲ ਅਤੇ ਕੁਝ ਹੋਰ ਸਮਾਜ ਸੇਵੀਆਂ ਵੱਲੋਂ ਇੱਕ ਪ੍ਰੈਸ ਕਾਨਫਰੰਸ ਕਰਕੇ ਐਲਾਨ ਕਰ ਦਿੱਤਾ ਗਿਆ ਹੈ ਕਿ ਜੇਕਰ ਪੰਦਰਾਂ ਜੁਲਾਈ ਤੱਕ ਇਸ ਦਾ ਹੱਲ ਨਾ ਕੀਤਾ ਤਾਂ ਸਰਕਾਰੀ ਦਫ਼ਤਰਾਂ ਦੇ ਵਿੱਚ ਪੱਕੇ ਤੌਰ ਤੇ ਤਾਲੇ ਲੱਗ ਜਾਣਗੇ। ਉਹਨਾਂ ਕਿਹਾ ਕਿ ਜੇਕਰ ਲੋੜ ਪਈ ਤਾਂ ਪਟਿਆਲਾ ਜਾਣਗੇ, ਪ੍ਰਦੂਸ਼ਣ ਕੰਟਰੋਲ ਬੋਰਡ ਦਾ ਦਫ਼ਤਰ ਬੰਦ ਕਰਨਗੇ। ਉਹਨਾਂ ਕਿਹਾ ਕਿ ਬੁੱਢੇ ਦਰਿਆ ਤੇ ਸਾਢੇ ਛੇ ਸੌ ਕਰੋੜ ਰੁਪਇਆ ਕਿੱਥੇ ਗਿਆ, ਇਸ ਦਾ ਹਿਸਾਬ ਦਿੱਤਾ ਜਾਵੇ।
ਅੱਜ ਸਾਢੇ ਛੇ ਸੌ ਕਰੋੜ ਦੀ ਲੁੱਟ ਦਾ ਲੁਧਿਆਣਾ ਦੇ ਲੋਕਾਂ ਨੇ ਆਵਾਜ਼ ਚੱਕੀ ਹੈ ਵੀ ਸਾਢੇ ਛੇ ਸੌ ਕਰੋੜ ਦੀ ਜਿਹੜੀ ਲੁੱਟ ਹੋਈ ਹੈਗੀ ਹੈ, ਉਹਦਾ ਹਿਸਾਬ ਮੰਗਣ ਦੀ ਆਵਾਜ਼ ਚੱਕੀ ਗਈ ਹੈ, ਜਿਹੜਾ ਕਿ ਇੱਕ ਝੂਠਾ ਪ੍ਰੋਜੈਕਟ ਬੁੱਢੇ ਨਾਲੇ ਨੂੰ ਸਾਫ਼ ਕਰਨ ਵਾਸਤੇ ਕਾਂਗਰਸ ਦੀ ਸਰਕਾਰ ਦੇ ਰਹਿੰਦੇ ਮੁੱਖ ਮੰਤਰੀ ਨੇ ਮਨਜ਼ੂਰ ਕੀਤਾ ਸੀਗਾ ਤੇ ਅੱਜ ਸਾਰੇ ਵਪਾਰੀਆਂ ਵੱਲੋਂ ਔਰ ਇੰਡਸਟਰੀਲਿਸਟ ਵੱਲੋਂ ਔਰ ਸਿਵਲੀਅਨਸ ਵੱਲੋਂ ਦੀ ਮੰਗ ਚੱਕੀ ਗਈ ਹੈ। ਆਹ ਪ੍ਰੋਜੈਕਟ ਅੱਜ ਲੱਗਣ ਤੋਂ ਬਾਅਦ ਕੀ ਬੁੱਢਾ ਨਾਲਾ ਸਾਫ਼ ਹੋ ਗਿਆ? ਚਾਰ ਸਾਲ ਪਹਿਲੇ ਜਦੋਂ ਇਹਦੀ ਆਹ ਡਿਫੰਕਟ ਸਾਢੇ ਛੇ ਸੌ ਕਰੋੜ ਦੀ ਡੀਪੀਆਰ ਤਿਆਰ ਕੀਤੀ ਗਈ, ਤਮਾਮ ਸਰਕਾਰੀ ਅਫਸਰਾਂ ਦੀ ਮਿਲੀ ਭਗਤ ਦੇ ਨਾਲ, ਜਿਹਦੇ ਵਿੱਚ ਮੁੱਖ ਤੌਰ ਤੇ ਦੋਸ਼ੀ ਪੀਐਮਆਈਡੀਸੀ ਦੇ ਸੀਆਈ ਸੀਈਓ ਉਸ ਸਮੇਂ ਦੇ ਅਜੋਏ ਕੁਮਾਰ ਸ਼ਰਮਾ ਸੀਗੇ ਔਰ Punjab Pollution Control Board, Punjab Water and Sewerage Board ਅਤੇ ਮਿਊਨਿਸਪਲ ਕਾਰਪੋਰੇਸ਼ਨ ਦੇ ਤਮਾਮ ਅਫਸਰ, ਜਿਨ੍ਹਾਂ ਨੇ ਮਿਲੀ ਭਗਤ ਦੇ ਨਾਲ ਆ ਸਾਢੇ ਛੇ ਸੌ ਕਰੋੜ ਦੀ ਗਲਤ ਡੀਪੀਆਰ ਤਿਆਰ ਕੀਤੀ ਔਰ ਜਿਸ ਨੂੰ ਮਨਜ਼ੂਰ ਕੀਤਾ ਉਸ ਸਮੇਂ ਦੇ ਮੁੱਖ ਮੰਤਰੀ ਕੈਪਟਨ ਅਮਰਿੰਦਰ ਸਿੰਘ ਨੇ, ਜਿਸ ਦੇ ਵਿੱਚ ਸੈਂਟਰ ਗਵਰਨਮੈਂਟ ਦੇ ਮਿਨਿਸਟਰ ਜਲ ਮੰਤਰੀ ਗਜਿੰਦਰ ਸਿੰਘ ਸ਼ੇਖਾਵਤ ਨੇ ਚਾਰ ਸੌ ਪੱਚੀ ਕਰੋੜ ਦੀ ਗ੍ਰਾਂਟ ਦਿੱਤੀ। ਆਹ ਸਾਰਿਆਂ ਦੀ ਮਿਲੀ ਭੁਗਤ ਦੇ ਨਾਲ ਅੱਜ ਸਾਡਾ ਬੁੱਢਾ ਦਰਿਆ, ਜਿਹਨੂੰ ਦਰਿਆ ਬਣਾਉਣਾ ਸੀਗਾ ਇਸ ਪ੍ਰੋਜੈਕਟ ਦੇ ਮਾਰਫਤ, ਇਸ ਗੰਦੇ ਨਾਲੇ ਨੂੰ, ਅੱਜ ਉਹ ਫਿਰ ਗੰਦੇ ਦਾ ਨਾਲਾ ਉੱਥੇ ਦਾ ਉੱਥੇ ਖੜਾ ਹੈਗਾ। ਤੇ ਅੱਜ ਲੁਧਿਆਣੇ ਦੇ ਨਿਵਾਸੀ, ਵਪਾਰੀ, ਸਨਅਤਕਾਰ, ਕਿਸਾਨ ਸਾਰੇ ਇਸ ਚੀਜ਼ ਦੀ ਮੰਗ ਕਰਦੇ ਹੈਗੇ ਆ। ਪੰਦਰਾਂ ਤਰੀਕ ਤੱਕ ਦਾ ਸਰਕਾਰ ਨੂੰ ਅਲਟੀਮੇਟਮ ਦਿੱਤਾ ਹੈ ਵੀ ਆਹ ਸਾਢੇ ਛੇ ਸੌ ਕਰੋੜ ਦੀ ਜਿਹੜੀ ਸਰੇਆਮ ਲੁੱਟ ਹੋਈ ਹੈ ਔਰ ਇਹਨਾਂ ਨੂੰ ਬਾਰ-ਬਾਰ ਦੱਸਣ ਤੋਂ ਬਾਵਜੂਦ ਵੀ ਕਿਸੇ ਨੇ ਵੀ ਨਹੀਂ ਸੁਣੀ। ਜੇ ਪੰਦਰਾਂ ਤਰੀਕ ਤੱਕ ਇਸ ਦੀ ਸੀਬੀਆਈ ਇਨਕੁਆਇਰੀ ਜਾਂ ਇਸ ਦੀ ਵਿਜੀਲੈਂਸ ਇਨਕੁਆਇਰੀ ਜਾਂ ਸਾਢੇ ਛੇ ਸੌ ਕਰੋੜ ਦਾ ਹਿਸਾਬ ਨਾ ਦਿੱਤਾ ਗਿਆ, ਉਹ ਤਮਾਮ ਅਫਸਰਾਂ ਦੀ ਜਾਂ ਉਸ ਸਮੇਂ ਦੀ ਸਰਕਾਰਾਂ ਦੀ ਡਿਊਟੀ ਫਿਕਸ ਨਹੀਂ ਕੀਤੀ ਗਈ, ਕਿਉਂਕਿ ਭਗਵੰਤ ਮਾਨ ਜੀ ਦੀ ਸਰਕਾਰ ਨੇ ਕਿਹਾ ਹੈਗਾ ਜ਼ੀਰੋ ਟੋਲਰੈਂਸ, ਤੇ ਐਡੀ ਵੱਡੀ ਆਹ ਇੱਕ ਲੁੱਟ ਹੋ ਗਈ ਤੇ ਇਹਨਾਂ ਸਰਕਾਰਾਂ ਨੂੰ ਪਤਾ ਹੀ ਨਹੀਂ ਹੈਗਾ। ਪੰਦਰਾਂ ਤਰੀਕ ਨੂੰ ਅਸੀਂ ਸਾਰਾ ਸ਼ਹਿਰ ਇਕੱਠੇ ਹੋ ਕੇ ਡੀਸੀ ਸਾਹਿਬ ਦੇ ਕੋਲ ਜਾ ਕੇ ਆਹ ਚੀਜ਼ ਦਾ ਪੁੱਛਣਗੇ ਤੁਹਾਡੇ ਮੀਡੀਆ ਦੇ ਮਾਰਫਤ ਵੀ ਜੇ ਉਹਨਾਂ ਨੇ ਇਹਦਾ ਤਸੱਲੀ ਬਖਸ਼ ਜਵਾਬ ਨਹੀਂ ਦਿੱਤਾ ਤੇ ਸਾਨੂੰ ਚਾਹੇ ਪੰਜਾਬ ਪ੍ਰਦੂਸ਼ਣ ਕੰਟਰੋਲ ਬੋਰਡ ਦੇ ਚੇਅਰਮੈਨ ਦਾ ਪਟਿਆਲੇ ਦਫ਼ਤਰ ਸਾਨੂੰ ਉੱਥੇ ਤਾਲਾ ਮਾਰ ਕੇ ਬੰਦ ਕਰਕੇ ਉੱਥੇ ਘਿਰਾਵ ਕਰਕੇ ਉੱਥੇ ਪਰਮਾਨੈਂਟ ਧਰਨੇ ਤੇ ਬਹਿਣਾ ਪਵੇ, ਚਾਹੇ ਲੁਧਿਆਣੇ ਦਾ ਪੋਲੂਸ਼ਨ ਬੋਰਡ ਦਾ ਜਿਹੜਾ ਦਫ਼ਤਰ ਹੈਗਾ, ਚਾਹੇ Punjab Water and Sewerage Board ਹੈ, ਚਾਹੇ ਡੀਸੀ ਦਫ਼ਤਰ ਹੈ ਤੇ ਚਾਹੇ A B C D corporation ਦੀ ਚਾਰੋਂ ਜ਼ੋਨਾਂ ਨੂੰ ਇਹਨਾਂ ਨੂੰ ਬੰਦ ਕਰਨੇ ਪਵੇ ਤੇ ਅਸੀਂ ਸਾਡੇ ਜਥੇਬੰਦੀ ਔਰ ਤਮਾਮ ਸਾਡੀ ਫੈਡਰੇਸ਼ਨ ਅਸੀਂ ਉਹ ਸਾਰਾ ਕਦਮ ਚੱਕਾਂਗੇ ਤੇ ਅਗਰ ਇਹਨਾਂ ਨੇ ਸਾਨੂੰ ਇਹਦਾ ਤਸੱਲੀ ਬਖਸ਼ ਪੰਦਰਾਂ ਤਰੀਕ ਤੋਂ ਪਹਿਲੇ ਪਹਿਲੇ ਸਾਨੂੰ ਜਵਾਬ ਨਹੀਂ ਦਿੱਤਾ।
ਤੇ ਡੀਸੀ ਆਫਿਸ ਨੂੰ ਤਾਲਾ ਮਾਰੋਗੇ?
ਇਸ ਤੋਂ ਇਲਾਵਾ ਇਸ ਤੋਂ ਇਲਾਵਾ ਗੱਲ ਕਰੀਏ ਤਾਂ ਮੁੱਖ ਮੰਤਰੀ ਦੇ ਨਾਲ ਕੋਈ ਗੱਲਬਾਤ ਹੋ ਪਾਈ ਹੈ?
ਮੁੱਖ ਮੰਤਰੀ ਜੀ ਕੋਈ ਵੀ ਗੱਲ ਸੁਣਨ ਨੂੰ ਤਿਆਰ ਨਹੀਂ। ਸਾਲ ਪਹਿਲੇ ਸਾਡੇ ਵਪਾਰੀਆਂ ਦੀ ਮੀਟਿੰਗ ਬੁਲਾਈ ਗਈ ਸੀਗੀ, ਉੱਥੇ ਵੀ ਮੈਂ ਜਦੋਂ ਆ ਬੁੱਢੇ ਨਾਲੇ ਦੀ ਗੱਲ ਕੀਤੀ ਤੇ ਉਹਨਾਂ ਨੇ ਕਿਹਾ ਜੀ ਇਹਨਾਂ ਨੂੰ ਸੱਤ ਦਿਨਾਂ ਦੇ ਵਿੱਚ ਵਿੱਚ ਮੈਂ ਤੁਹਾਡੇ ਕੋਲ ਆਹ ਮੁੱਦਾ ਡਿਟੇਲ 'ਚ ਮੈਨੂੰ ਆ ਕੇ ਸਮਝਾਓ, ਪਰੰਤੂ ਨਾ ਕੋਈ ਸਰਕਾਰ ਵੱਲੋਂ ਕਦੀ ਕੋਈ ਸੁਨੇਹਾ ਆਇਆ, ਇੱਕ ਸਾਲ ਬੀਤ ਗਿਆ, ਤੇ ਨਾ ਮੁੱਖ ਮੰਤਰੀ ਸਾਹਿਬ ਜੀ ਮੈਨੂੰ ਲੱਗਦੇ ਨੇ ਇਸ ਪ੍ਰਤੀ ਕੋਈ ਜਾਗਰੂਕ ਨੇ, ਤੇ ਆ ਜ਼ੀਰੋ ਟੋਲਰੈਂਸ ਸਿਰਫ ਕਹਿਣ ਦੀਆਂ ਗੱਲਾਂ ਰਹਿ ਗਈਆਂ।
ਡੀਸੀ ਆਫਿਸ ਨੂੰ ਤਾਲਾ ਮਾਰੋਗੇ ਜੀ?
ਸਾਰੇ ਤਮਾਮ ਅਫਸਰਾਂ ਨੂੰ ਦੇ ਆ ਮਹਿਕਮੇ ਜਦੋਂ ਜਿਹੜੇ ਅਸੀਂ ਲੋਕ ਟੈਕਸਾਂ ਦੇ ਰਾਹੀਂ ਅਫਸਰਾਂ ਨੂੰ ਤਨਖਾਹਾਂ ਜਾਂਦੀਆਂ, ਜਦ ਇਹਨਾਂ ਨੇ ਕੰਮ ਹੀ ਨਹੀਂ ਕਰਨਾ ਔਰ ਉਹ ਜਿਹੜਾ ਕੰਮ ਇਹਨਾਂ ਨੇ ਗਲਤ ਕੰਮ ਡੀਪੀਆਰ ਬਣਾ ਕੇ ਉਹ ਪੈਸਾ ਸਾਡਾ ਲੁੱਟਣਾ, ਤੇ ਫਿਰ ਇਹਨਾਂ ਨੂੰ ਕੋਈ ਅਧਿਕਾਰ ਨਹੀਂ ਬਣਦਾ ਆ ਸਰਕਾਰੀ ਅਫਸਰਾਂ ਨੂੰ ਆਪਣੀ ਸੀਟਾਂ ਤੇ ਬਹਿਣ ਦਾ। ਆ ਤਮਾਮ ਇਹਨਾਂ ਨੂੰ ਘਰ ਭੇਜ ਦੇਣਾ ਚਾਹੀਦਾ ਹੈਗਾ ਔਰ ਆ ਦਫ਼ਤਰ ਬੰਦ ਕਰ ਦੇਣੇ ਚਾਹੀਦੇ ਹੈ। ਅਸੀਂ ਲੁਧਿਆਣਾ ਸ਼ਹਿਰ ਦੇ ਲੋਕ ਆਪਣੀ ਸੁਸਾਇਟੀ ਬਣਾ ਕੇ ਅਸੀਂ ਆਪਣੇ ਆਪ ਹੀ ਕਾਰਪੋਰੇਸ਼ਨ ਵੀ ਚਲਾਵਾਂਗੇ ਤੇ ਪੋਲੂਸ਼ਨ ਬੋਰਡ ਵੀ ਚਲਾਵਾਂਗੇ।
ਕੋਰਟ ਦਾ ਰੁਖ ਕਰੋਗੇ
ਤੁਸੀਂ ਸਾਢੇ ਸੌ ਕਰੋੜ
ਸਰ, ਪੋਲਿਊਸ਼ਨ ਬੋਰਡ
ਜੀ?
ਦਾ ਤੁਸੀਂ
ਹਮੇਸ਼ਾ ਇੰਡਸਟਰੀ ਤੇ ਠੋਕਰਾਂ ਸਿੱਟਦਾ ਕਿ ਹਾਂ।
ਕੋਰਟ ਦਾ ਰੁਖ ਕਰੋਗੇ? ਕੋਈ ਕੋਰਟ ਦਾ ਰੁਖ ਕਰੋਗੇ ਤੁਸੀਂ?
ਵੀ?
ਹਾਂਜੀ ਹਾਂਜੀ ਅਸੀਂ ਕੱਲ੍ਹ ਹੀ ਇਹਦੀ ਹਾਈ ਕੋਰਟ ਦੇ ਵਿੱਚ ਪੀ I L ਲਗਾਉਣ ਜਾ ਰਹੇ ਹੈਗੇ ਆ ਔਰ ਅਸੀਂ ਹਾਈ ਕੋਰਟ 'ਚ ਪੀ I L ਦੇ ਮਾਰਫਤ ਮੰਗ ਕਰਾਂਗੇ ਵੀ ਇਸ ਐਡੀ ਵੱਡੀ ਲੁੱਟ ਦੀ ਸੀਬੀਆਈ ਇਨਕੁਆਇਰੀ ਕਰਵਾਈ ਜਾਵੇ ਔਰ ਪੰਜਾਬ ਸਰਕਾਰ ਦੇ ਮੁੱਖ ਮੰਤਰੀ ਜੀ ਨੂੰ ਮੰਗ ਕਰਦੇ ਹਾਂ ਵੀ ਘੱਟੋ ਘੱਟ ਤੁਸੀਂ ਵਿਜੀਲੈਂਸ ਇਨਕੁਆਇਰੀ ਇਸ ਦੀ ਕਰਾਓ ਪ੍ਰੋਜੈਕਟ ਦੀ ਔਰ ਉਸ ਸਮੇਂ ਦੇ ਤਮਾਮ ਅਫਸਰਾਂ ਨੂੰ ਇਹਨਾਂ ਦੀ ਜਵਾਬਦੇਹੀ ਫਿਕਸ ਕੀਤੀ ਜਾਵੇ ਜਾਂ ਫਿਰ ਇਹਨਾਂ ਨੂੰ ਇਹਨਾਂ ਦੇ ਘਰਾਂ ਭੇਜਿਆ ਜਾਵੇ।
ਤੁਸੀਂ ਉਹ ਸਾਢੇ ਤਿੰਨ ਸੌ ਕਰੋੜ ਦਾ ਆਫਰ ਕੀਤਾ ਕਿ ਅਸੀਂ ਇਹਨਾਂ ਪ੍ਰੋਜੈਕਟ ਬਣਾ ਦਾਂਗੇ, ਲੇਕਿਨ ਉਹ ਉਦੋਂ ਆਗੂਆਂ ਨੇ ਵੀ ਤੁਹਾਡਾ ਵਿਰੋਧ ਕੀਤਾ ਸੀ ਕੁਝ, ਤੇ ਤੁਹਾਨੂੰ ਲੱਗਦਾ ਨਹੀਂ ਉਦੋਂ ਵੀ ਮਿਲੀ ਭਗਤ ਸੀ ਕੁਝ?
ਉਸ ਉਸ ਟਾਈਮ ਤੋਂ ਆ ਦੋ ਹਜ਼ਾਰ ਵੀਹ ਦੀ ਉਸ ਸਮੇਂ ਕਰੋਨਾ ਕਾਲ ਦੇ ਵਿੱਚ ਦੇਖੋ, ਇੱਕ ਮਜ਼ੇਦਾਰ ਗੱਲ ਹੋਰ ਦੱਸਦਾ, ਆਹ ਡੀਪੀਆਰ ਕਰੋਨਾ ਕਾਲ ਦੇ ਵਿੱਚ ਬਣਾਈ ਗਈ ਔਰ ਮਨਜ਼ੂਰ ਕੀਤੀ ਗਈ ਔਰ ਖਿਲਾੜੀ ਇਨਫਰਾਸਟ੍ਰਕਚਰ ਕੰਪਨੀ ਨੂੰ ਕਰੋਨਾ ਕਾਲ ਦੇ ਵਿੱਚ, ਜਦੋਂ ਕਿ ਸਾਰਾ ਦੇਸ਼ ਬੰਦ ਪਿਆ ਸੀਗਾ, ਪੂਰਾ ਸੰਸਾਰ ਬੰਦ ਪਿਆ ਸੀਗਾ, ਉਸੇ ਦੌਰਾਨ ਹੀ ਉਹਨੂੰ ਆ ਟੈਂਡਰ ਅਲਾਟ ਕਰ ਦਿੱਤਾ ਗਿਆ ਤੇ ਇਸ ਤੋਂ ਵੱਡੀ ਮਿਲੀ ਭਗਤ ਕੀ ਹੋਊਗੀ ਜੀ? ਠੀਕ ਹੈ ਜੀ, ਉਸ ਸਮੇਂ ਦੀ ਆਵਾਜ਼ ਚੱਕ ਰਹੇ ਹਾਂ, ਪਰੰਤੂ ਆਵਾਜ਼ ਨਹੀਂ ਚੱਕੀ ਗਈ। ਪਰੰਤੂ ਹੁਣ ਆਹ ਲੁੱਟ ਹੋ ਚੁੱਕੀ ਹੈ। ਉਸ ਸਮੇਂ ਲੁੱਟ ਹੋਣ ਦੇ ਅਸਾਰ ਸੀਗੇ, ਉਸ ਸਮੇਂ ਮੈਨੂੰ ਗਲਤ ਠਹਿਰਾਇਆ ਗਿਆ ਬਈ ਆਹ ਤੁਸੀਂ ਗਲਤ ਆਰੋਪ ਲਗਾ ਰਹੇ ਹੋ। ਹੁਣ ਤਾਂ ਹਾਥ ਕੰਗਨ ਕੋ ਆਰਸੀ ਕਿਆ ਔਰ ਪੜ੍ਹੇ ਲਿਖੇ ਕੋ ਫਾਰਸੀ ਕਿਆ। ਚਲੋ ਮੇਰੇ ਨਾਲ ਸਾਰੇ ਜਣੇ ਬੁੱਢਾ ਨਾਲਾ ਜਾ ਕੇ ਚੈੱਕ ਕਰ ਲਓ ਕਿ ਬੁੱਢਾ ਨਾਲਾ ਸਾਫ਼ ਹੋ ਗਿਆ।
ਬਾਬਾ ਜੀ, ਬਾਬਾ ਜੀ, ਬਾਬਾ ਜੀ, ਰਵਨੀਤ ਬਿੱਟੂ ਮੈਂਬਰ ਪਾਰਲੀਮੈਂਟ ਸੀ, ਹੁਣ ਕੇਂਦਰੀ ਮੰਤਰੀ ਬਣ ਗਏ ਨੇ, ਲੱਗਦਾ ਕਿ ਉਹਨਾਂ ਨੂੰ ਵੀ ਦਖਲ ਦੇਣਾ ਚਾਹੀਦਾ?
ਰਵਨੀਤ ਬਿੱਟੂ ਜੀ ਉਸ ਸਮੇਂ ਕਾਂਗਰਸ ਦੇ ਲੁਧਿਆਣੇ ਦੇ ਮੈਂਬਰ ਆਫ ਪਾਰਲੀਮੈਂਟ ਸੀਗੇ। ਉਹ ਇਸ ਲੁੱਟ ਦੇ ਵਿੱਚ ਬਰਾਬਰ ਦੇ ਸ਼ਰੀਕ ਨੇ। ਜਿਸ ਤਰ੍ਹਾਂ ਕੈਪਟਨ ਅਮਰਿੰਦਰ ਸਿੰਘ ਜੀ ਕਾਂਗਰਸ ਪਾਰਟੀ ਛੱਡ ਕੇ ਬੀਜੇਪੀ 'ਚ ਚਲੇ ਗਏ, ਉਹ ਅੱਜ ਕੱਲ੍ਹ ਸਾਰੇ ਲੋਕੀ ਹੱਸਦੇ ਆ ਨਾ ਵੀ ਬੀਜੇਪੀ ਵਾਸ਼ਿੰਗ ਮਸ਼ੀਨ, ਤੇ ਬਿੱਟੂ ਜੀ ਵੀ ਉਸ ਇਸ ਲੁੱਟ ਵਿੱਚ ਬਰਾਬਰ ਦੇ ਸ਼ਾਮਲ ਸੀਗੇ। ਉਸ ਸਮੇਂ ਦੇ ਜੋ ਵੀ ਮੰਤਰੀ ਸੀਗੇ ਜਾਂ ਜੋ ਸਰਕਾਰਾਂ ਸੀਗੀਆਂ, ਉਹ ਬਰਾਬਰ ਦੀ ਸ਼ਾਮਲ ਸੀਗੀਆਂ। ਹੁਣ ਆਹ ਸਾਰੇ ਪਾਰਟੀਆਂ ਛੱਡ ਕੇ ਬੀਜੇਪੀ 'ਚ ਭੱਜ ਗਏ ਹੈਗੇ ਨੇ, ਕਿਉਂਕਿ ਉਸ ਸਮੇਂ ਬੀਜੇਪੀ ਦਾ ਮੰਤਰੀ ਵੀ ਇਹਨਾਂ ਨਾਲ ਰਲਿਆ ਹੋਇਆ ਸੀਗਾ, ਗਜੇਂਦਰ ਸਿੰਘ ਸ਼ੇਖਾਵਤ, ਜਿਹਨੇ ਸਵਾ ਚਾਰ ਸੌ ਕਰੋੜ ਰੁਪਏ ਦਿੱਤਾ। ਆ ਸਾਰੇ ਲੁਟੇਰੇ ਨੇ ਔਰ ਇਹਨਾਂ ਤੋਂ ਇੱਕ ਇੱਕ ਪੈਸੇ ਦਾ ਲੁਧਿਆਣੇ ਦੇ ਲੋਕੀ ਹਿਸਾਬ ਮੰਗਣਗੇ।
ਐਮਪੀ ਸੀਚੇਵਾਲ ਸਾਹਿਬ ਰੋਜ਼ ਪੋਸਟਾਂ ਪਾਉਂਦੇ ਨੇ ਕਿ ਨਾਲਾ ਇੱਥੇ ਤੱਕ ਸਫਾਈ ਕਰਤੀ, ਇੱਥੇ ਤੱਕ ਸਾਫ਼ ਹੋ ਗਿਆ।
ਠੀਕ ਹੈ। ਸੀਚੇਵਾਲ ਤੇ ਬੜੇ ਕਿ ਇਹ ਸਫਾਈ ਕਰ ਰਹੇ ਹੈ।
ਆਹ ਦੇਖੋ, ਪਾਣੀ ਦਿਖਾ ਦਿਓ ਇਹਨਾਂ ਨੂੰ ਥੋੜ੍ਹਾ।
ਦੇਖੋ ਜੀ, ਆਹ ਆਹ ਲਾਈਵ ਪਾਣੀ ਉੱਥੇ ਦਾ ਆ ਰਿਹਾ ਜੀ।
ਆਹ ਪਾਣੀ ਜਾ ਰਿਹਾ ਵਾ ਦਰਿਆ
ਆਹ ਦੇਖੋ, ਆਹ ਆਹ ਪਰਲੇ ਪਾਸੇ ਦਰਿਆ ਦਾ ਸਾਫ਼ ਪਾਣੀ ਹੈ ਸਤਲੁਜ ਦਾ, ਔਰ ਇਧਰਲੇ ਪਾਸੇ ਲੁਧਿਆਣੇ ਵਿੱਚੋਂ ਜਿਹੜਾ ਬੁੱਢਾ ਨਾਲਾ ਹੋ ਕੇ ਜਾ ਰਿਹਾ ਆ, ਤੁਸੀਂ ਸਪਸ਼ਟ ਦੇਖ ਰਹੇ ਹੋ, ਕਾਲਾ ਸ਼ਾਹ ਪਾਣੀ ਹੈ।
ਦਰਿਆ ਦਾ ਸਾਫ਼ ਪਾਣੀ, ਦੂਜਾ ਗਾਰਾ ਪਾਣੀ।
ਆਹ ਸਾਡੇ ਦਰਿਆ ਨੂੰ ਬਰਬਾਦ ਕਰ ਰਹੇ ਹੈ।
ਦੋ ਅੱਗੇ ਜਾ ਕੇ ਦੋਨੇ ਦੋਨੇ ਮਿਲ ਕੇ ਕੀ ਹਾਲ ਹੋ
ਸੰਤ ਸੀਚੇਵਾਲ ਜੀ ਨੂੰ ਮੈਂ ਪ੍ਰਣਾਮ ਕਰਦਾ, ਉਹ ਮਹਾਂਪੁਰਸ਼ ਨੇ, ਜੋ ਉਹ ਕਰ ਰਹੇ ਨੇ ਵਧੀਆ ਕਰ ਰਹੇ ਨੇ, ਜੋ ਕਰਨਗੇ ਵਧੀਆ ਕਰਨ।
ਹੁਣ ਤਾਲੇ ਜੜਨ ਦੀ ਤਿਆਰੀ ਹੈ ਜੀ, ਤਾਲੇ
ਹਾਂਜੀ,
ਆ ਸਹੀ ਹੋ ਦੇ
ਜੜਨ ਦੀ ਤਿਆਰੀ ਹੈ।
ਤਾਲੇ ਜੜਨ ਦੀ ਪੂਰੀ ਤਿਆਰੀ ਹੈ।
ਮਿਲ ਕੇ ਕੀ ਹਾਲ ਹੋ ਗਿਆ ਜੀ।
ਜੇ ਪੰਦਰਾਂ ਤਰੀਕ ਤੋਂ ਪਹਿਲੇ ਪਹਿਲੇ ਸਾਨੂੰ ਇਹਦਾ ਕੋਈ ਸਾਨੂੰ ਤਸੱਲੀ ਬਖਸ਼ ਸਾਨੂੰ ਜਵਾਬ ਨਾ ਦਿੱਤਾ ਗਿਆ।
ਇਹ ਮਿਲ ਕੇ ਦਰਿਆ ਦਾ ਕੀ ਹਾਲ ਹੋ ਗਿਆ।
ਆਹ ਦੇਖੋ ਸਾਰੇ ਜਣੇ ਵੀ ਆਹ ਦਰਿਆ ਦਾ ਸਾਡੇ ਸਤਲੁਜ ਦਾ ਕੀ ਹਾਲ ਹੋ ਰਿਹਾ। ਸਾਡੀਆਂ ਆਉਣ ਵਾਲੇ ਬੱਚੇ, ਨਸਲਾਂ, ਪੀੜ੍ਹੀਆਂ ਸਾਰੀਆਂ ਬਰਬਾਦ ਹੋ ਜਾਣਗੀਆਂ, ਕੈਂਸਰ ਨਾਲ ਇੱਥੇ ਬਿਮਾਰੀਆਂ ਫੈਲ ਜਾਣਗੀਆਂ ਤੇ ਸਾਡੇ ਸਾਰਿਆਂ ਦੀ ਜ਼ਿੰਮੇਵਾਰੀ ਹੈਗੀ ਹੈ ਵੀ ਇਸ ਨੂੰ ਸਾਫ਼ ਕਰਨ ਦੀ।
ਮੈਂ ਜਥੇਦਾਰ ਬੂਟਾ ਸਿੰਘ, ਕਾਰਜਕਾਰੀ ਪ੍ਰਧਾਨ ਸ਼ੇਰੇ ਪੰਜਾਬ ਅਕਾਲੀ ਦਲ। ਮੈਂ ਆਪਣੀ ਪਾਰਟੀ ਵੱਲੋਂ ਜੋ ਜੈਨ ਸਾਹਿਬ ਨੇ ਬੇਬਾਕੀ ਨਾਲ ਬੋਲਿਆ, ਮੈਂ ਸੁਣਦਾ ਸੀ। ਇਹਨਾਂ ਦੀ ਪੰਦਰਾਂ ਤਰੀਕ ਵਿੱਚ ਸਾਡੀ ਪਾਰਟੀ ਪੂਰਾ ਸਹਿਯੋਗ ਕਰੂਗੀ। ਸ਼ੇਰੇ ਪੰਜਾਬ ਅਕਾਲੀ ਦਲ ਜਿਹੜਾ ਵੀ ਵਪਾਰੀ ਫੈਸਲਾ ਲੈਣਗੇ, ਅਸੀਂ ਉਹਨਾਂ ਦੇ ਨਾਲ ਖੜਾਂਗੇ। ਕਿਉਂ? ਕਿਉਂਕਿ ਮੈਂ ਉਹਨਾਂ ਪਿੰਡਾਂ ਚੋਂ ਆਇਆ ਜਿੱਥੇ ਅੱਜ ਨੌਜਵਾਨ ਬੱਚੇ ਪਿੰਡ ਚੋਂ ਲੱਭਣੇ ਔਖੇ ਹੋ ਗਏ।
ਬੱਚੇ ਵਿਦੇਸ਼ੀਂ ਜਾ ਰਹੇ ਆ, ਪਾਣੀ ਥੱਲੇ ਜਾ ਰਿਹਾ ਤੇ ਜਿਹੜਾ ਪਾਣੀ ਥੱਲੇ ਜਾ ਰਿਹਾ ਉਹਦੇ ਜੋ ਗੜਬੜ ਹੈ ਬੋਲ ਕੇ ਗਏ ਆ ਬਲਵਿੰਦਰ ਸਿੰਘ ਤੇ ਬਾਵਾ ਜੀ। ਇਸ ਕਰਕੇ ਸਾਡਾ ਫਰਜ਼ ਬਣਦਾ ਸਾਰੀਆਂ ਪਾਰਟੀਆਂ ਦਾ, ਪਰ ਸਾਡੀ ਪਾਰਟੀ ਸ਼ੇਰੇ ਪੰਜਾਬ ਅਕਾਲੀ ਦਲ, ਜਿਹਦੇ ਨਾਲ ਤਰਨ ਕੁਮਾਰ ਜੈਨ ਸਾਡੀ ਪਾਰਟੀ ਦੇ ਖਜ਼ਾਨਚੀ ਹਨ, ਅਸੀਂ ਵਪਾਰੀਆਂ ਨਾਲ ਡਟ ਕੇ ਖੜਾਂਗੇ। ਅਸੀਂ ਚਾਹੁੰਦੇ ਹਾਂ ਕਿ ਪੰਜਾਬ ਦੇ ਵਪਾਰੀ ਆ ਜਿਹੜੇ ਉਹ ਹੋਰ ਤਰੱਕੀ ਕਰਨ ਤੇ ਗੌਰਮੈਂਟ ਨੂੰ ਮੈਂ ਬੇਨਤੀ ਕਰਨੀ ਚਾਹੁੰਦਾ ਕਿ ਇਹਨਾਂ ਨੇ ਜੋ ਪੰਦਰਾਂ ਤਰੀਕ ਦਾ ਪ੍ਰੋਗਰਾਮ ਦਿੱਤਾ ਉਦੋਂ ਪਹਿਲਾਂ ਪਹਿਲਾਂ ਇਹਨਾਂ ਦੀ ਤਸੱਲੀ ਕਰਾਉਣ, ਨਹੀਂ ਵਰਨਾ ਇੱਕ ਪਾਸੇ ਕਿਸਾਨ ਧਰਨੇ ਚੱਲ ਰਹੇ ਆ, ਇੱਕ ਪਾਸੇ ਹੋਰ ਨਾ ਲੁਧਿਆਣੇ ਆ ਕੇ ਅਸੀਂ ਇੱਕ ਨਵਾਂ ਧਰਨਾ ਲਾ ਲਈਏ, ਇਹਨਾਂ ਦੇ ਹੱਕ 'ਚ ਅਸੀਂ ਬੈਠਾਂਗੇ, ਫਿਰ ਇੱਕ ਨਵਾਂ ਪੰਜਾਬ ਦੇ ਹੋਰ ਇੱਕ ਪਾਸੇ ਚੱਲ ਪਊਗਾ। ਸਾਨੂੰ ਏਕਤਾ ਬਣਾ ਕੇ ਸਾਰੇ ਲੋਕਾਂ ਨੂੰ ਨਾਲ ਲੈ ਕੇ ਚੱਲਣ ਦੀ ਲੋੜ ਆ। ਸਾਡੀ ਪਾਰਟੀ ਸ਼ੇਰੇ ਪੰਜਾਬ ਅਕਾਲੀ ਦਲ ਦੀ ਇਸ ਗੱਲ ਦੀ ਗਵਾਹ ਕਿ ਅਸੀਂ ਸਾਰਿਆਂ ਨੂੰ ਨਾਲ ਲੈ ਕੇ ਤੇ ਹਰ ਇੱਕ ਦੀ ਮਦਦ ਨੂੰ ਤਤਪਰ ਆ ਜੋ ਪੰਜਾਬ ਦੀ ਤਰੱਕੀ 'ਚ ਹਿੱਸਾ ਪਾਉਂਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਕੋ ਅੱਜ ਗੰਦੇ ਬੁੱਢੇ ਨਾਲੇ ਦੇ ਸੰਬੰਧੀ ਜਿਹੜੀ ਮੀਟਿੰਗ ਪ੍ਰੈਸ ਕਾਨਫਰੰਸ ਰੱਖੀ ਗਈ ਹੈ, ਉਹਦੇ 'ਚ ਮੈਂ ਇੰਨਾ ਹੀ ਕਹਿਣਾ ਚਾਹਾਂਗਾ ਕਿ ਇਹ ਪਾਣੀ ਲਗਭਗ ਅੱਧੋਂ ਜ਼ਿਆਦਾ ਪੰਜਾਬ ਪੀ ਰਿਹਾ ਹੈ, ਜਿਹਦੇ ਵਿੱਚ ਮੋਗੇ ਤੋਂ ਸ਼ੁਰੂ ਕਰ ਲਈਏ, ਫਿਰੋਜ਼ਪੁਰ, ਫਾਜ਼ਿਲਕਾ, ਮਾਨਸਾ, ਬਠਿੰਡਾ ਤੇ ਲਗਭਗ ਪੰਦਰਾਂ ਜ਼ਿਲ੍ਹੇ ਜਿਹੜੇ ਹੈਗੇ ਆ ਉਹ ਰਾਜਸਥਾਨ ਦੇ ਇਹ ਪਾਣੀ ਪੀ ਰਹੇ ਆ। ਦਰਿਆ ਨੂੰ ਗੰਦਾ ਕਰਨ ਦੇ ਵਿੱਚ ਲੁਧਿਆਣੇ ਦਾ ਜਿਹੜਾ ਸੀਵਰੇਜ ਦਾ ਪਾਣੀ, ਇੰਡਸਟਰੀਆਂ ਦਾ ਪਾਣੀ, ਇਸੇ ਤਰ੍ਹਾਂ ਜਲੰਧਰ ਦਾ ਪਾਣੀ ਕਾਲਾ ਸੰਘਾ ਡਰੇਨ ਦੇ ਰਾਹੀਂ ਜਾਂਦਾ। ਹੁਣ ਸਵਾਲ ਇਹ ਹੈ ਕਿ ਆਪਾਂ ਜੇ ਬਿਮਾਰੀ ਦਾ ਇਲਾਜ ਕਰਨਾ ਹੈ ਤੇ ਆਪਾਂ ਨੂੰ ਉਹਦੇ ਕਾਰਨ ਲੱਭਣੇ ਪੈਣਗੇ। ਜਿਹੜਾ ਪੱਖ ਇਹਨਾਂ ਨੇ ਰੱਖਿਆ ਕਿ ਡੇਢ ਸੌ ਐਮ ਐਲ ਡੀ ਪਾਣੀ ਜਿਹੜਾ ਹੈਗਾ ਉਹ ਰੰਗਾਈ ਦੇ ਕਾਰਖਾਨੇ ਵਰਤਦੇ ਆ। ਸਵਾਲ ਇਹ ਹੈ ਕਿ ਜਦੋਂ ਕੋਈ ਕਾਰਖਾਨਾ ਲੱਗਦਾ, ਸਰਕਾਰ ਕੋਲੇ ਉਹਦਾ ਪੂਰਾ ਰਿਕਾਰਡ ਹੈ। ਸਰਕਾਰ ਉਹਦੇ ਉੱਤੇ ਕੱਲ੍ਹ ਆਪਦਾ ਪੱਖ ਸਪਸ਼ਟ ਕਰੇ ਕਿ ਕਿੰਨੇ ਕਾਰਖਾਨੇ ਲੱਗੇ ਹੈ ਤੇ ਕਿੰਨੀ ਕਪੈਸਿਟੀ ਦਾ ਪਾਣੀ ਉਹ ਯੂਜ਼ ਕਰਦੇ ਆ। ਦੂਜਾ, ਇਹ ਤੋਂ ਇਲਾਵਾ ਹਰ ਵਿਅਕਤੀ ਲਗਭਗ ਡੇਢ ਸੌ ਲੀਟਰ ਤੋਂ ਵੱਧ ਪਾਣੀ ਯੂਜ਼ ਕਰਦਾ। ਉਹਦੇ 'ਚ ਇਹਨਾਂ ਨੇ ਦੱਸਿਆ ਕਿ ਨਹਾਉਣ ਧੋਣ ਤੇ ਟੋਇਲਟਸ ਤੋਂ ਲੈ ਕੇ ਰਸੋਈ 'ਚ ਖਾਣਾ ਬਣਾਉਣਾ। ਲੁਧਿਆਣੇ ਦੇ ਵਿੱਚ ਸਭ ਤੋਂ ਵੱਧ ਹੌਸਪੀਟਲ ਨੇ ਪੂਰੇ ਪੰਜਾਬ ਦੇ ਵਿੱਚ, ਔਰ ਹੌਸਪੀਟਲਸ ਦੀ ਜਿੰਨੀ ਵੇਸਟੇਜ ਆ ਉਹ ਸਭ ਨਾਲੇ 'ਚ ਹੀ ਰੋੜੀ ਜਾਂਦੀ ਹੈ। ਸਭ ਤੋਂ ਵੱਧ ਹੋਟਲ ਇੰਡਸਟਰੀ ਹੈ ਇੱਥੇ, ਕਿੰਨੇ ਢਾਬੇ ਨੇ, ਸਭ ਦੇ ਮੂੰਹ ਲੱਗਿਆ, ਸਭ ਦੇ ਢਿੱਡ ਲੱਗਿਆ, ਸਾਰੇ ਖਾਣਾ ਖਾਂਦੇ ਨੇ ਤੇ ਸਾਰੇ ਗੰਦ ਪਾਉਂਦੇ ਆ। ਦੂਜੇ ਬੰਨੇ ਹਰ ਇੱਕ ਬੰਦਾ ਟੈਕਸ ਵੀ ਦੇ ਰਿਹਾ।
ਕਾਰਾਂ ਦੀ ਏਜੰਸੀਆਂ।
ਕਾਰਾਂ ਦੀਆਂ ਏਜੰਸੀਆਂ ਨੇ। ਸੋ ਸਾਰਿਆਂ ਦੀ ਜਿਹੜੀ ਗੰਦਗੀ ਹੈ, ਉਹ ਇਹਨਾਂ ਦੇ ਦੱਸਣ ਮੁਤਾਬਕ ਚੌਦਾਂ ਸੌ ਮਿਲੀਅਨ ਲੀਟਰ ਡਿਸਚਾਰਜ ਹੁੰਦਾ ਪਾਣੀ। ਉਹਦਾ ਮੀਟਰ ਲਾ ਕੇ ਮਿਣਿਆ ਜਾਵੇ ਵੀ ਸਮੁੱਚੀ ਗੰਦਗੀ ਇੰਨੀ ਹੈ ਔਰ ਉਸ ਤੋਂ ਬਾਅਦ ਇਹਨਾਂ ਦੇ ਹਿੱਸੇ ਦੀ ਕਿੰਨੀ ਹੈ। ਦੇਖੋ, ਹਰ ਵਿਅਕਤੀ ਨੇ ਕੱਪੜੇ ਪਾਉਣੇ ਆ ਔਰ ਹਰ ਬੰਦਾ ਮਹਿੰਗੀ ਤੋਂ ਮਹਿੰਗੀ ਤੇ ਸਸਤੀ ਤੋਂ ਸਸਤੀ ਟੀ-ਸ਼ਰਟ, ਕਮੀਜ਼, ਕੱਪੜੇ ਲੈਣ ਦਾ ਯਤਨ ਕਰਦਾ। ਭਾਈ, ਇਹਨਾਂ ਤੇ ਕੀ ਅਸਰ ਹੈ? ਜੇ ਇੱਕ ਲੀਟਰ ਪਾਣੀ ਨੂੰ ਸਾਫ਼ ਕਰਨ ਵਾਸਤੇ ਇਹਨਾਂ ਦੇ ਦਸ ਪੈਸੇ ਲੱਗਦੇ ਆ, ਪੰਦਰਾਂ ਪੈਸੇ ਲੱਗਦੇ, ਇਹਨਾਂ ਨੇ ਤਾਂ ਜੋੜ ਹੀ ਦੇਣੇ ਆ ਨਾ ਉਹਦੇ 'ਚ, ਦੇਣੇ ਤਾਂ ਅਸੀਂ ਹੈ। ਸੋ ਇਹ ਦੇ ਰਹੇ ਆ, ਸਾਫ਼ ਕਰਕੇ ਪਾਣੀ ਉਹਦੇ 'ਚ ਪਾ ਰਹੇ ਆ। ਇਹਨਾਂ ਨੇ ਆਪਦਾ ਪੱਖ ਸਪਸ਼ਟ ਕਰਤਾ ਔਰ ਸਾਰਾ ਕੁਝ ਆਨਲਾਈਨ ਹੈ। ਜਿਹੜੇ ਟਰੀਟਮੈਂਟ ਪਲਾਂਟ ਤਿੰਨ ਲੱਗੇ ਆ ਇਹਨਾਂ ਦੇ ਇੱਕ ਸੌ ਪੰਦਰਾਂ, ਇੱਕ ਸੌ ਸੱਤ ਐਮ ਐਲ ਡੀ ਦੇ, ਉਹਦੇ ਬਾਰੇ ਇਹਨਾਂ ਨੇ ਜਾਣਕਾਰੀ ਦੇ ਦਿੱਤੀ ਹੈ। ਔਰ ਜਿਹੜੀ ਇੰਡਸਟਰੀ ਨੇ ਨਹੀਂ ਲਗਾਏ, ਉਹਨਾਂ ਨੇ ਉਹ ਇਕਵਿਪਮੈਂਟ ਆਪਣੀ ਫੈਕਟਰੀ 'ਚ ਲਾਇਆ ਹੋਇਆ ਔਰ ਉਹ ਵੀ ਆਨਲਾਈਨ ਹੈ। ਪ੍ਰਦੂਸ਼ਣ ਕੰਟਰੋਲ ਬੋਰਡ ਦੇ ਕੋਲੇ ਉਹਦੀ ਰਿਪੋਰਟ ਜਾਂਦੀ ਹੈ ਹਰ ਰੋਜ਼। ਹੋਰ ਸਖਤੀ ਕਰਨੀ ਹੈ ਤਾਂ ਬਾਹਰ ਇੱਕ ਸਕਰੀਨ ਲਾ ਦਿਓ ਵੀ ਅੰਦਰ ਉਹ ਚੱਲ ਰਿਹਾ ਕਿ ਨਹੀਂ ਚੱਲ ਰਿਹਾ, ਸੜਕ ਤੇ ਤੁਰਿਆ ਜਾਂਦਾ ਬੰਦਾ ਵੀ ਦੇਖ ਲੇ। ਪਰ ਡੇਢ ਸੌ ਐਮ ਐਲ ਡੀ ਪਾਣੀ ਨੂੰ ਚੌਦਾਂ ਸੌ ਐਮ ਐਲ ਡੀ ਪਾਣੀ ਦੇ ਨਾਲ ਜੋੜ ਦੇਣਾ ਕਿੱਥੋਂ ਦਾ ਨਿਆਂ? ਸੋ ਇਹਨਾਂ ਨੇ ਸਾਫ਼ ਕਿਹਾ ਕਿ ਲਗਭਗ ਸਾਢੇ ਛੇ ਸੌ ਕਰੋੜ ਰੁਪਈਆ ਖਾਧਾ ਗਿਆ। ਉਹਦੇ ਵਿੱਚ ਕੈਪਟਨ ਅਮਰਿੰਦਰ ਸਿੰਘ ਤੋਂ ਸ਼ੁਰੂ ਹੋ ਕੇ ਸ਼ੇਖਾਵਤ ਜਿਹੜੇ ਜਲ ਮੰਤਰੀ ਸੀਗੇ, ਉਹਨਾਂ ਦਾ ਨਾਂ ਇਹਨਾਂ ਨੇ ਲਿਆ। ਇੱਥੇ ਜਿਹੜੇ ਆਈਏਐਸ ਅਫਸਰ ਸੀ ਜਿਨ੍ਹਾਂ ਨੇ ਰਿਪੋਰਟ ਬਣਾਈ ਔਰ ਉਸ ਵੇਲੇ ਦੇ ਨਗਰ ਨਿਗਮ ਦੇ ਜਿਹੜੇ ਮੁਖੀ ਸੀਗੇ ਬਲਕਾਰ ਸਿੰਘ, ਬਗੈਰ ਨਗਰ ਨਿਗਮ ਦੇ ਵਿੱਚ ਪਾਸ ਕੀਤੇ, ਬਗੈਰ ਕੋਈ ਗਿਣਤੀ ਮਿਣਤੀ ਕੀਤੇ ਸਾਢੇ ਛੇ ਸੌ ਛੇ ਸੌ ਕਰੋੜ ਰੁਪਈਆ ਖਾਣ ਦੀ ਕਾਹਲ ਦੇ ਵਿੱਚ ਸਾਰਾ ਪੈਸਾ ਬੁੱਢੇ ਨਾਲੇ ਦੇ ਵਿੱਚ ਰੋੜ ਦਿੱਤਾ ਗਿਆ। ਔਰ ਪਾਣੀ ਜਿਹੜਾ ਹੈਗਾ ਉਹ ਤੁਸੀਂ ਜਾ ਕੇ ਦੇਖੋ ਕਿ ਉਹ ਪਾਣੀ ਜਿਵੇਂ ਆਪਾਂ ਕਾਰ ਦਾ ਤੇ ਟਰੈਕਟਰ ਦਾ ਮੋਬਲੈਲ ਬਦਲਦੇ ਆ ਕਾਲੇ ਰੰਗ ਦਾ, ਉਹੋ ਜਿਹਾ ਪਾਣੀ ਦਰਿਆ 'ਚ ਪੈ ਰਿਹਾ ਔਰ ਪੂਰਾ ਪੰਜਾਬ ਔਰ ਰਾਜਸਥਾਨ ਜਿਹੜਾ ਹੈਗਾ ਉਹ ਕੈਂਸਰ ਬੈਲਟ ਬਣ ਚੁੱਕਿਆ। ਸੋ ਸਾਡੀ ਜਿਹੜੀ ਇਹ ਮੰਗ ਹੈ ਔਰ ਇਹਨਾਂ ਨੇ ਜਿਹੜਾ ਆਪਦਾ ਪੱਖ ਰੱਖਿਆ, ਸਰਕਾਰ ਉਹਦੇ ਤੇ ਵਿਚਾਰ ਕਰੇ। ਅਸੀਂ ਜਿੰਨੀਆਂ ਵੀ ਧਿਰਾਂ ਵਾਤਾਵਰਨ ਲਈ ਪਾਣੀ ਦੇ ਮੁੱਦੇ ਤੇ ਲੜ ਰਹੀਆਂ, ਅਸੀਂ ਉਹਨਾਂ ਸਾਰਿਆਂ ਦਾ ਸਹਿਯੋਗ ਕਰਾਂਗੇ, ਪਰੰਤੂ ਉਹਨਾਂ ਨੂੰ ਬੇਨਤੀ ਇਹ ਹੈ ਕਿ ਆਪਾਂ ਸਿਰਫ ਸਿਆਸਤ ਨਹੀਂ ਕਰਨੀ, ਬਲਕਿ ਲੁਧਿਆਣੇ ਦੇ ਬੁੱਢੇ ਨਾਲੇ ਦਾ ਪਾਣੀ ਪੂਰੀ ਤਰ੍ਹਾਂ ਸਾਫ਼ ਕਰਨਾ। ਸੋ ਉਹਦੇ ਲਈ ਵਿਚਾਰ ਵਿਮਰਸ਼ ਕੀਤਾ ਜਾਵੇ।
ਔਰ ਸਰਕਾਰ ਨੇ ਜਿਹੜਾ ਪੈਸੇ ਦੀ ਬਰਬਾਦੀ ਕੀਤੀ ਹੈ, ਪੈਸਾ ਖਾਧਾ ਹੈ, ਟੈਕਸਾਂ ਦਾ ਪੈਸਾ ਲੈ ਕੇ ਉਹਨੂੰ ਪ੍ਰੋਪਰ ਯੂਜ਼ ਨਹੀਂ ਕੀਤਾ ਜਾ ਰਿਹਾ, ਉਹਦੀ ਜਵਾਬਦੇਹੀ ਨਿਸ਼ਚਿਤ ਕਰਨ ਵਾਸਤੇ ਅਸੀਂ ਲੁਧਿਆਣਾ ਵਾਸੀਆਂ ਨੂੰ, ਪੰਜਾਬ ਵਾਸੀਆਂ ਨੂੰ, ਸਾਰੇ ਵਾਤਾਵਰਨ ਪ੍ਰੇਮੀਆਂ ਨੂੰ, ਸਾਰੀਆਂ ਪੋਲੀਟੀਕਲ ਪਾਰਟੀਆਂ ਨੂੰ ਆਵਾਜ਼ ਦਿੰਦੇ ਹਾਂ ਕਿ ਪੰਦਰਾਂ ਤਰੀਕ ਨੂੰ ਜਿਹੜੀ ਅਸੀਂ ਇੱਕ ਕਨਵੈਨਸ਼ਨ ਜਾਂ ਕਾਨਫਰੰਸ ਕਰਾਂਗੇ, ਉਹਦੇ ਵਿੱਚ ਜ਼ਰੂਰ ਸ਼ਾਮਲ ਹੋਣ ਔਰ ਆਪਦਾ ਪੱਖ ਰੱਖਣ। ਮੈਨੂੰ ਨਹੀਂ ਲੱਗਦਾ ਕਿ ਲੁਧਿਆਣੇ ਦੇ ਜਿਹੜੇ ਸਨਅਤਕਾਰ ਹੈ, ਜਿਹੜੇ ਅਫਸਰਾਂ ਦੀ ਸਾਮੀ ਹੈ, ਜਿਹੜੇ ਸਾਰੀਆਂ ਰਾਜਨੀਤਿਕ ਪਾਰਟੀਆਂ ਦੀ ਸਾਮੀ ਹੈ, ਜਿਨ੍ਹਾਂ ਤੋਂ ਕੋਈ ਵੀ ਜਨਤਕ ਜਥੇਬੰਦੀ ਹੈ ਜਾ ਕੇ ਪੈਸੇ ਮੰਗ ਲੈਂਦੀ ਹੈ, ਸਹਿਯੋਗ ਮੰਗ ਲੈਂਦੀ ਹੈ, ਕਿ ਉਹ ਸਮਰੱਥ ਨਹੀਂ ਹੈਗੇ ਬੁੱਢੇ ਨਾਲੇ ਦਾ ਆਪਦੇ ਹਿੱਸੇ ਦਾ ਪਾਣੀ ਸਾਫ਼ ਕਰਨ ਦੇ, ਕਿਉਂਕਿ ਉਹਨਾਂ ਕੋਲੇ ਪੈਸਾ ਵੀ ਹੈਗਾ, ਉਹਨਾਂ ਕੋਲੇ ਪ੍ਰਬੰਧ ਵੀ ਹੈਗਾ, ਉਹਨਾਂ ਕੋਲੇ ਜੰਤਰ ਵੀ ਹੈਗੇ ਆ। ਸੋ ਬੁੱਢੇ ਨਾਲੇ ਦੀ ਗੰਦਗੀ ਦਾ ਸਾਰਾ ਬੋਝ ਇਹਨਾਂ ਤੇ ਪਾ ਦੇਣਾ ਸਰਾਸਰ ਧੱਕਾ ਹੈ। ਇਹਦੇ ਤੇ ਖੁੱਲ੍ਹੀ ਤੇ ਓਪਨ ਡਿਬੇਟ ਲੁਧਿਆਣੇ ਦੇ ਔਰ ਪੂਰੇ ਪੰਜਾਬ ਦੇ ਜਿਹੜੇ ਪ੍ਰੈਸ ਮੀਡੀਆ ਵਾਲੇ ਨੇ, ਇਲੈਕਟ੍ਰੋਨਿਕ ਮੀਡੀਆ ਵਾਲੇ ਨੇ, ਪ੍ਰਿੰਟ ਮੀਡੀਆ ਵਾਲੇ ਨੇ, ਉਹਨਾਂ ਦੇ ਸਾਹਮਣੇ ਹੋਣੀ ਚਾਹੀਦੀ ਹੈ। ਔਰ ਇਹਨਾਂ ਦਾ ਦਾਅਵਾ ਹੈ ਕਿ ਅਸੀਂ ਸਨਅਤਕਾਰਾਂ ਵੱਲੋਂ ਜਿਹੜਾ ਹੈਗਾ ਉੱਥੇ ਬੈਠਾਂਗੇ। ਇਹਨਾਂ ਸ਼ਬਦਾਂ ਦੇ ਨਾਲ ਹੀ ਤੁਹਾਡਾ ਸਾਰਿਆਂ ਦਾ ਧੰਨਵਾਦ।
ਬਾਬਾ ਜੀ, ਇਲਜ਼ਾਮ ਤਾਂ ਇੱਥੇ ਤੱਕ ਲਗਾਏ ਜਾਂਦੇ ਨੇ, ਕਹਿੰਦੇ ਕਿ ਪਾਣੀ ਜਿਹੜਾ ਨਾ ਆਹ ਜਿਹੜੇ ਡਾਈਂਗਾਂ ਨੇ ਮੀ- ਧਰਤੀ ਦੇ ਵਿੱਚ ਹੀ ਪਾਈ ਜਾਂਦੀਆਂ ਨੇ, ਇੱਥੇ ਤੱਕ ਇਲਜ਼ਾਮ ਲਗਾਏ ਜਾਂਦੇ ਨੇ ਵੀ ਡਾਈਂਗਾਂ ਜਿਹੜੀ।
ਮੈਂ ਕਹਿੰਦਾ ਜੀ, ਜਿਹੜੀ ਜੀ ਡਾਈਂਗ ਦਾ ਕਾਰ।